ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਅੱਜ ਜੀਏ FAZILKA ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਪੰਜਾਬ ਸਰਕਾਰ ਦੇ ਨਾਮ ਅਤੇ ਕੇਂਦਰ ਸਰਕਾਰ ਦੇ ਨਾਮ। ਉਹਨਾਂ ਨੇ ਕਿਹਾ ਕਿ ਹੜ੍ਹ ਪੀੜਤਾਂ ਨੂੰ ਢੁਕਵੀਂ ਮਦਦ ਦਿੱਤੀ ਜਾਵੇ ਅਤੇ ਪੰਜਾਬ ਸਰਕਾਰ ਜੋ ਕਿ ਰੇਲ ਚਲਾਉਂਦੀ ਹੈ ਫਿਰੋਜ਼ਪੁਰ ਤੋਂ ਹਜ਼ੂਰ ਸਾਹਿਬ, ਉਹ ਵਾਇਆ FAZILKA ਚਲਾਈ ਜਾਵੇ ਅਤੇ ਹੜ੍ਹ ਪੀੜਤਾਂ ਤੇ ਆਈ ਮੁਸੀਬਤ ਨੂੰ ਬਣਦਾ ਮੁਆਵਜ਼ਾ ਵਧਾ ਕੇ ਦਿੱਤਾ ਜਾਵੇ, ਕਿਉਂਕਿ 7400 ਰੁਪਏ ਦਾ ਘਰ ਦਾ ਮੁਆਵਜ਼ਾ ਹੈ, ਉਹ ਨਹੀਂ ਘਰ ਬਣ ਸਕਦਾ। ਪਸ਼ੂ ਮਰੇ ਦਾ ਮੁਆਵਜ਼ਾ ਬਹੁਤ ਥੋੜ੍ਹਾ ਹੈ। ਕਈ ਪਸ਼ੂ ਉਹਨਾਂ ਤੋਂ ਵੱਖ ਹੋ ਗਏ, ਆਪਦੀਆਂ ਜਾਨਾਂ ਦੇ ਗਏ, ਕਿਉਂਕਿ ਕਿੱਲੇ ਨਾਲ ਬੱਝੇ ਹੀ ਰਹਿ ਗਏ, ਪਾਣੀ ਚੜ੍ਹ ਗਿਆ ਅਤੇ ਕਈ ਘਰ ਟੁੱਟ ਗਏ, ਘਰਾਂ ਵਿੱਚ ਸਿਲਟ ਜੰਮ ਗਈ, ਗੰਦਗੀ ਹੋ ਗਈ। ਉਹ ਐਨੇ ਥੋੜ੍ਹੇ ਮੁਆਵਜ਼ੇ ਨਾਲ ਅੱਜ ਕੱਲ੍ਹ ਦੇ ਸਮੇਂ ਵਿੱਚ ਪੂਰੀਆਂ ਨਹੀਂ ਹੋਣੀਆਂ। ਉਹ ਹਾਲਾਤਾਂ ਦੇ ਅਨੁਸਾਰ ਉਹਨੂੰ ਵਧਾਇਆ ਜਾਵੇ ਅਤੇ ਦਰੁਸਤ ਕੀਤਾ ਜਾਵੇ। ਇਸ ਮੌਕੇ ਬੋਲਦੇ ਹੋਏ ਫਰੰਟ ਦੇ ਪ੍ਰਧਾਨ ਸਰਦਾਰ ਬੂਟਾ ਸਿੰਘ ਨੇ ਹੋਰ ਕੀ ਕੁਝ ਕਿਹਾ ਅਤੇ ਜੀਏ FAZILKA ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂ ਹਾਂ।
ਕਿਸ ਗੱਲ ਨੂੰ ਲੈ ਕੇ ਅੱਜ ਮੰਗ ਪੱਤਰ ਦਿੱਤਾ ਗਿਆ ਸੀ?
ਅੱਜ ਜੀ ਅਸੀਂ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਡੀਸੀ ਰਾਹੀਂ ਮੰਗ ਪੱਤਰ ਦਿੰਦੇ ਹਾਂ।
ਠੀਕ ਹੈ, ਚੱਲ ਮੈਂ ਫੋਨ
ਅਸੀਂ ਜਿਹੜੀ ਲੜਾਈ ਅੱਜ ਲੜ ਰਹੇ ਹਾਂ, ਸਾਡੇ ਜਿਹੜੇ ਦਰਿਆ ਦੇ ਕੰਢੇ ਤੇ ਬੈਠੇ ਆ ਸਾਡੇ ਵੀਰ, ਕਿਸਾਨ, ਮਜ਼ਦੂਰ, ਛੋਟੇ ਮੁਲਾਜ਼ਮ ਜਾਂ ਦੁਕਾਨਦਾਰ ਜਾਂ ਮਜ਼ਦੂਰ ਜਿਹੜੀ ਵੱਖ ਵੱਖ ਕੰਮ ਕਰਦੇ ਆ, ਉਹਨਾਂ ਦੀ ਰਾਹਤ ਵਾਸਤੇ ਜਿਹੜੀ ਸਮੇਂ ਦੀ ਸਰਕਾਰ ਹੈ ਤੇ ਕੇਂਦਰ ਸਰਕਾਰ ਹੈ, ਸਿਰਫ ਭਲਵਾਨੀ ਗੇੜਾ ਦੇ ਰਹੀ ਹੈ। ਜਦੋਂ ਪਿੱਛੇ ਨਰਮਿਆਂ ਨੁਕਸਾਨ ਹੋਏ ਸੀ ਤਾਂ ਉਹਨਾਂ ਨੇ ਚੋਣੀਆਂ ਨੂੰ ਮੁਆਵਜ਼ਾ ਦਿੱਤਾ ਸੀ। ਅੱਜ ਜਿਹੜੀ ਹਾਲਤ ਹੈ, ਉਹ ਲੋਕਾਂ ਦੇ, ਮਜ਼ਦੂਰਾਂ ਦੇ, ਜਿਹੜੇ ਗਰੀਬ ਛੱਪੜੀਆਂ 'ਚ ਬੈਠੇ ਸੀ, ਉਹਨਾਂ ਦਾ ਘਰ ਘਾਟ ਵੀ ਢਹਿ ਗਿਆ ਤੇ ਪਿੰਡਾਂ ਤੋਂ ਵਾਪਸ ਕੈਂਪਾਂ 'ਚ ਆਏ ਆ। ਜਦੋਂ ਜਾਣਗੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਸਿਲਟ ਜੰਮੀ ਹੋਊਗੀ 5-5, 4-4 ਫੁੱਟ, ਜਿਹੜੇ ਕੱਪੜੇ ਉਹਦੇ ਵਿੱਚ ਲਪੇਟ ਆਏ ਹੋਣਗੇ। ਇੱਕ ਤਾਂ ਅਸੀਂ ਅੱਜ ਇਹ ਸਰਕਾਰ ਨੂੰ ਸਮੁੱਚੇ ਪੰਜਾਬ ਦੀ ਤਰਫੋਂ ਮੰਗ ਪੱਤਰ ਦੇਣ ਆਏ ਸੀ ਵੀ ਉਹਨਾਂ ਦਾ ਫੜੋ, ਤੁਹਾਡਾ ਫਰਜ਼ ਬਣਦਾ ਹੈ। ਜਿਹੜੀ ਬੀਜੇਪੀ ਸਰਕਾਰ ਹੈ, ਕਿੰਨੇ ਚਿਰ ਪਿੱਛੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਵਿੱਚ ਗੇੜਾ ਮਾਰ ਕੇ ਦਿਆ ਤੇ ਉਹ ਦਿੱਤਾ ਵੀ ਉਹਨੇ ਕੁਛ ਨਹੀਂ, 1600 ਕਰੋੜ ਰੁਪਈਆ ਦਿੱਤਾ ਹੈ। 4 ਲੱਖ ਲੋਕ ਉੱਜੜ ਗਏ ਹੈ, 2500, ਤਕਰੀਬਨ 2500 ਪਿੰਡ ਹੈ ਜਿਹੜਾ ਬਰਬਾਦ ਹੋ ਚੁੱਕਿਆ ਹੈ। ਤੇ ਜਿਹੜਾ 1600 ਦਾ ਮਲਟੀਪਲਾਈ ਕਰੀਏ ਤਾਂ ਮੇਰੇ ਖਿਆਲ 50 ਕੁ ਲੱਖ ਰੁਪਈਆ ਪਿੰਡ ਨੂੰ ਆਊਗਾ, ਤੇ ਜੇ 200 ਜਾਂ 300 ਦੇ ਨਗਰ ਆ ਤੇ 5-7 ਹਜ਼ਾਰ ਇੱਕ ਘਰ ਤੋਂ ਵੱਧ ਨਹੀਂ ਆਉਂਦਾ। ਰਵਨੀਤ ਬਿੱਟੂ ਜੀ ਕੱਲ੍ਹ ਆਇਆ, ਬੜੀ ਪੰਜਾਬ ਦੀ ਬੀਜੇਪੀ ਨੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਸੀਗਾ, ਦੇਸ਼ ਦਾ ਗ੍ਰਹਿ ਮੰਤਰੀ ਆ ਰਿਹਾ, ਦੇਸ਼ ਦਾ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਚੌਹਾਨ, ਉਹਨੇ ਵੀ ਇੱਕ ਆਪਣੀ ਫੋਟੋ ਸ਼ੂਟ ਕਰਕੇ ਵੇਖ ਕੇ ਤੇ ਉਹ ਤੋਂ ਜ਼ਿਆਦਾ ਦੀਆਂ ਸਾਡੀਆਂ ਜਿਹੜੀਆਂ ਮਹੀਆਂ ਗਾਈਆਂ, ਜਿਹੜੀਆਂ ਜ਼ਬਾਨ ਨਾਲ ਦੱਸ ਨਹੀਂ ਸਕਦੇ ਸੀ ਪਾਣੀ 'ਚ ਖੜੋਤੀਆਂ, ਜਿਹੜੀਆਂ ਤਿੰਨ ਤਿੰਨ ਦਿਨ ਪਾਣੀ 'ਚ ਖੜੋ ਕੇ ਨਿਹਾਇਤ ਹੋ ਕੇ ਡਿੱਗੀਆਂ ਤੇ ਸੰਗਲ ਵੀ ਉਹਨਾਂ ਦੇ ਖੋਲ੍ਹੇ ਨਹੀਂ ਗਏ, ਉਹ ਵਿਚਾਰੀਆਂ ਸਾਥੋਂ ਵਿਛੜ ਗਈਆਂ ਜਾਂ ਆਪ ਕਹਿ ਲਈਏ ਵੀ ਪਰਮਾਤਮਾ ਦਾ ਭਾਣਾ ਮੰਨ ਕੇ ਗਈਆਂ। ਇਸ ਦੀ ਦੁੱਖ ਦੀ ਘੜੀ ਵਿੱਚ ਕੱਲ ਬਿੱਟੂ ਆਇਆ, ਬੜੀ ਉਮੀਦ ਸੀਗੀ। ਫਾਜ਼ਿਲਕਾ ਵਾਲੇ ਬੜੀਆਂ ਰਾਤ ਨੂੰ ਨਹੀਂ ਸੁੱਤੇ ਵੀ ਬਿੱਟੂ ਆ ਰਿਹਾ, ਬਿੱਟੂ ਆ ਰਿਹਾ, ਰੇਲਵੇ ਮੰਤਰੀ ਆ ਰਿਹਾ, ਦੇ ਰਿਹਾ। ਸਾਡੀ ਇੱਕ ਰੇਲਵੇ ਲਾਈਨ ਹੈ ਇੱਥੇ, ਮੈਂ ਕੱਲ ਵੀ ਬੇਨਤੀ ਕੀਤੀ ਸੀ, ਬੜੀ ਪੁਰਾਣੀ ਹੈ ਉਹ, ਇਹ ਲਾਹੌਰ ਨਾਲ ਤੇ ਉੱਧਰ ਵੀ ਸਾਰੇ ਜੋੜਦੀ ਸੀ। ਇੱਥੇ ਇੱਕ ਵਾਸ਼ਿੰਗ ਲਾਈਨ ਹੁੰਦੀ ਸੀ, ਬੜੇ ਲੰਮੇ ਸਮੇਂ ਦੀ ਮੰਗ ਸੀ ਤੇ ਅਸੀਂ ਮੰਗਦੇ ਸੀਗੇ ਵੀ ਇਹ ਵਾਸ਼ਿੰਗ ਲਾਈਨ ਬਹਾਲ ਕਰਕੇ ਇੱਥੇ ਜਿਹੜੀਆਂ ਲੰਮੇ ਰੂਟ ਦੀਆਂ ਗੱਡੀਆਂ ਉਹ ਚੱਲਣਗੀਆਂ। ਪਰ ਅਫਸੋਸ ਹੈ, ਉਹ ਫਾਜ਼ਿਲਕਾ ਵੱਲੀ ਇਹ ਹੀ ਨਹੀਂ ਤੇ ਜਿਹੜਾ ਉਹਦੇ ਤੇ ਇੱਕ ਵੀ ਨਹੀਂ ਪੈਸਾ ਲੱਗਦਾ ਸੀ। ਜਿਹੜੀ ਫਿਰੋਜ਼ਪੁਰ ਤੋਂ ਨੰਦੇੜ ਹਜੂਰ ਸਾਹਿਬ ਨੂੰ ਟ੍ਰੇਨ ਜਾਂਦੀ ਹੈ, ਉਹਦੇ ਤੇ ਇੱਕ ਪੈਸਾ ਵੀ ਨਹੀਂ ਲੱਗਣਾ, ਸਿਰਫ ਇੱਕ ਡਾਇਰੈਕਸ਼ਨ ਦੇਣੀ ਸੀ ਵੀ ਫਿਰੋਜ਼ਪੁਰ ਤੋਂ ਫਾਜ਼ਿਲਕਾ, ਫਾਜ਼ਿਲਕਾ ਤੋਂ ਸ਼੍ਰੀ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਤੋਂ ਉਹ ਉਹੀ ਪੁਰਾਣੇ ਰੂਟ ਤੇ ਚੱਲ ਕੇ ਨੰਦੇੜ ਹਜੂਰ ਸਾਹਿਬ ਜਾਊਗੀ। ਜਿਹੜੀ ਸ਼੍ਰੀ ਮੁਕਤਸਰ ਸਾਹਿਬ ਹੈ, ਬੜਾ ਪਵਿੱਤਰ ਸ਼ਹਿਰ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਨਾਲ ਜੁੜਿਆ ਹੈ, 40 ਮੁਕਤਿਆਂ ਦੀ ਧਰਤੀ ਹੈ, ਬੇਦਾਵਾ ਇੱਥੇ ਪਾੜਿਆ ਗਿਆ ਸੀ। ਜੇ ਇਤਿਹਾਸਕ ਸ਼ਹਿਰ ਨੂੰ ਵੀ ਜੋੜ ਦਿੰਦਾ ਤੇ ਬੀਜੇਪੀ ਨੂੰ ਪਤਾ ਲੱਗਦਾ ਵੀ ਕੁਛ ਨਾ ਕੁਛ ਤਾਂ ਸਾਡੇ ਵਾਸਤੇ ਰਾਹਤ ਕਰਦਾ ਹੈ। ਅਸੀਂ ਤਾਂ ਅੱਜ ਮੁਲਾਜ਼ਮ ਸਾਂਝੇ ਫਰੰਟ ਵੱਲੋਂ ਬੀਜੇਪੀ ਸਰਕਾਰ ਦੀ ਤੇ ਭਗਵੰਤ ਮਾਨ ਦੀ ਸਰਕਾਰ, ਇਹ ਵੀ ਉਹਦੇ ਰਾਹਾਂ ਤੇ ਚੱਲਦੀ ਹੈ, ਜਿਹੜੇ ਸਾਡੇ ਜਾਬਤੇ ਬਣੇ ਆ ਵੀ ਆਪਾਂ 74,000 ਮਕਾਨ ਨੂੰ ਦੇਣਾ ਹੈ ਜਾਂ ਆਹ ਦੇਣਾ ਹੈ, ਥੋੜੇ ਥੋੜੇ ਪੈਸੇ ਹੈ, ਉਸ ਫੰਡ ਨੂੰ ਰਿਵਾਈਜ਼ ਕਰਕੇ ਸਮੇਂ ਦਾ ਹਾਣੀ ਬਣਾਓ ਤੇ ਜਿਹੜੇ ਸਾਡੇ ਵੀਰ ਵਿਛੜੇ ਆ, ਘਰਾਂ ਤੋਂ ਬੇਘਰ ਹੋਏ ਆ, ਪਸ਼ੂਆਂ ਤੋਂ ਹੋਰ ਹੈ, ਜਿਹੜਾ ਸਾਡਾ ਮੰਗ ਪੱਤਰ ਦੇ ਵਿੱਚ ਅਸੀਂ ਦਿੱਤੇ ਆ, ਉਹਨਾਂ ਨੂੰ ਫੌਰੀ ਰਾਹਤ ਕਰੋ।
Thank you sir. ਮੰਗ ਪੱਤਰ ਦੇਣ ਆਏ ਨੇ ਜੀ, ਕਿਸ ਤਰ੍ਹਾਂ ਦਾ ਤੇ ਕੀ ਮੰਗ ਹੈ?
ਹਾਂਜੀ, ਆਪਣਾ ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਸਰਕਾਰ ਨੂੰ ਮੰਗ ਪੱਤਰ ਦਿੱਤਾ ਗਿਆ ਹੈਗਾ, ਜਿਹੜਾ ਕਿ ਹੜ੍ਹ ਪੀੜਤ ਜਿਹੜੇ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਨੂੰ ਯੋਗ ਤੇ ਢੁਕਵਾਂ ਮੁਆਵਜ਼ਾ ਦੇਣ ਵਾਸਤੇ ਜਿਹੜਾ ਫਰੰਟ ਵੱਲੋਂ ਮੰਗ ਪੱਤਰ ਸਾਨੂੰ ਪ੍ਰਾਪਤ ਹੋਇਆ। ਅਸੀਂ ਥਰੂ ਪ੍ਰੋਪਰ ਚੈਨਲ ਸਰਕਾਰ ਨੂੰ ਇਹਨਾਂ ਦੀ ਜਿਹੜੀ ਹੈਗੀ ਡਿਮਾਂਡ ਅੱਗੇ ਭੇਜ ਦਾਂਗੇ ਤੇ ਜੋ ਵੀ ਇਹਦਾ ਫੌਰੀ ਹੱਲ ਕਰਨ ਵਾਸਤੇ ਪੰਜਾਬ ਸਰਕਾਰ ਨੂੰ ਲਿਖ ਦਾਂਗੇ।
Thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।